ਜੀ ਸਤਿ ਸ਼੍ਰੀ ਅਕਾਲ, ਸਾਡੇ ਅੱਜ ਦੇ ਪੇਜ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਬਹੁਤ ਟਾਈਮ ਬਾਅਦ ਤੁਹਾਡੇ ਨਾਲ ਨਵੀਂ ਇੱਕ ਇੰਟਰਕਾਸਟ ਜੋੜੀ ਲੈ ਕੇ ਆਏ ਹਾਂ ਜੀ। ਦੋ ਸਿਸਟਰ ਨੇ, ਸਕੀਨਾ ਸਿਸਟਰਸ ਧਨੌਲੇ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦੀ ਬਹੁਤ ਸੋਹਣੀ ਸੂਫੀ ਜੀ ਕਾਵੀ ਜੀ ਆਵਾਜ਼ ਆ ਤੇ ਅੱਜ ਉਹਨਾਂ ਦੇ ਨਾਲ ਬੈਠੇ ਹਾਂ ਅਸੀਂ ਤੇ ਉਹਨਾਂ ਨਾਲ ਕਰਦੇ ਹਾਂ ਮੁਲਾਕਾਤ। ਕੀ ਆ ਜੀ ਨੰਨੀ ਸੀ ਪਿਆਰੀ ਸੀ ਆਵਾਜ਼ ਨੂੰ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਸਾਡੇ ਚੈਨਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸਤਿਕਾਰਯੋਗ ਸਾਰੇ ਆਡੀਸ਼ਨ, ਸਾਰੀ, ਕੀ ਕਹਿੰਦੇ ਆ, ਸਾਰੇ ਪਿਆਰੇ ਦਰਸ਼ਕ ਵੀ ਉਹਨਾਂ ਨੂੰ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਵੀ ਉਹਨਾਂ ਨੇ ਸਾਨੂੰ ਇਸ ਤਰੀਕੇ ਦਾ ਮੌਕਾ ਦਿੱਤਾ ਵੀ ਅਸੀਂ ਦੁਨੀਆ ਦੇ ਸਾਹਮਣੇ ਆਪਣੀ ਆਵਾਜ਼ ਲੈ ਕੇ ਆਈਏ। ਮੈਨੂੰ ਆਸ ਹੈ ਇਸ ਚੀਜ਼ ਦੀ ਵੀ ਸਾਰੇ ਹੀ ਜੋ ਦਰਸ਼ਕ ਸਾਨੂੰ ਦੇਖਣਗੇ, ਸਾਨੂੰ ਸਪੋਰਟਸ ਕਰਨਗੇ ਕਿ ਅੱਗੇ ਜਾ ਕੇ ਅਸੀਂ ਆਪਣੀ ਜ਼ਿੰਦਗੀ, ਆਪਣੀ ਕਰੀਅਰ, ਆਪਣੇ ਪੂਰੇ ਇੰਡੀਆ ਵਰਲਡ ਨੂੰ ਫੇਮਸ ਕਰ ਸਕੀਏ ਤੇ ਦੁਨੀਆ ਵੀ ਜਾਣੇ ਕਿ ਹਾਂ, ਇੰਡੀਆ ਦੇ ਵਿੱਚ ਵੀ ਐਸੇ ਬਹੁਤ ਹੀ ਟੈਲੈਂਟਡ ਬੱਚੇ ਨੇ ਜਿਹੜੇ ਕਿ ਅੱਗੇ ਜਾ ਕੇ ਬਹੁਤ ਜ਼ਿਆਦਾ ਕੁਝ ਕਰ ਸਕਦੇ ਨੇ।
ਕੁਛ ਕੁ ਅੱਜ ਕੱਲ੍ਹ ਐਸੇ ਸਮੇਂ ਸੀ, ਪਹਿਲਾਂ ਲੋਕ ਇੰਸਟਾਗ੍ਰਾਮ, ਟੈਲੀਗ੍ਰਾਮ ਵਗੈਰਾ ਜੋ ਵੀ ਕੋਈ ਵੀ ਐਪਸ ਯੂਜ਼ ਕਰਦੇ, ਟਿਕਟੌਕ ਵਗੈਰਾ, ਇੱਦਾਂ ਦੇ ਕੁਛ ਕੁ ਐਪਸ ਨੇ ਜਿਹਨਾਂ ਲੋਕਾਂ ਦੇ ਅੱਜ ਕੱਲ੍ਹ ਪਰਛਾਵੇਂ ਨੇ, ਲੋਕਾਂ ਦੇ ਸੁਪਨੇ ਨੇ ਵਿੱਚ ਅਧੂਰੇ ਰਹਿ ਗਏ ਨੇ ਟਿਕਟੌਕ ਬਿਨਾਂ। ਤੇ ਅੱਜ ਉਹ ਸੁਪਨੇ ਦੀ ਆਵਾਜ਼ ਤੁਹਾਡੇ ਨਾਲ ਪ੍ਰਕਾਰ ਆ। ਹਾਂਜੀ, ਕੋਈ ਇੱਦਾਂ ਦਾ Song ਸੁਣਾਇਓ ਵੀ ਸਾਡੇ ਦਰਸ਼ਕ ਦੇਖਣ ਵਾਲਿਆਂ ਨੂੰ ਭਾਵੁਕ ਹੋ ਜਾਣ।
ਸਭ ਤੋਂ ਪਹਿਲਾਂ ਸਾਡੇ ਨੂਰਾ ਸਿਸਟਰ, ਜਿਨ੍ਹਾਂ ਨੂੰ ਅਸੀਂ ਆਪਣਾ ਗੁਰੂ ਵੀ ਮੰਨਿਆ ਆ, ਉਹਨਾਂ ਦੇ ਪਿੱਛੇ ਹੀ ਚੱਲ ਕੇ ਅਸੀਂ ਆਪਣਾ ਗਾਉਣਾ ਸ਼ੁਰੂ ਕੀਤਾ ਸੀ। ਸਭ ਤੋਂ ਪਹਿਲਾਂ ਉਹਨਾਂ ਦੀ ਕਰਾਂਗੇ ਪਰਮਾਤਮਾ ਦਾ ਨਾਮ ਲੈ ਕੇ।
ਹਾਂਜੀ।
ਇੱਕ ਘਰ ਰੱਬ ਦਾ, ਦੂਜਾ ਘਰ ਯਾਰ ਦਾ।
ਹਾਂਜੀ।
ਕਿਹੜੇ ਦਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਕਿਹੜੇ ਦਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਕਿਹੜੇ ਦਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਕਿਹੜੇ ਦਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ। ਦੋ ਦੋਵਾਂ ਵਿੱਚੋਂ ਕੋਈ ਮੈਨੂੰ ਡੋਬਦਾ ਨਾ ਤਾਰਦਾ, ਦੋਵਾਂ ਵਿੱਚੋਂ ਕੋਈ ਮੈਨੂੰ ਡੋਬਦਾ ਨਾ ਤਾਰਦਾ। ਕਿਹੜੇ ਦਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਕਿਹੜੇ ਦਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ। ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇਹਨਾਂ ਨੇ ਕੁੜੀ ਨੇ ਇੱਕ ਪਰਫਾਰਮੈਂਸ ਕੀਤੀ ਹੈ ਛੋਟੀ ਜੀ। ਤੇ ਅੱਜ ਕੱਲ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਬੜੇ YouTube channel, Facebook channel, ਇਹਨਾਂ ਦਾ ਕੋਈ ਚੈਨਲ ਨਹੀਂ ਹੈ। ਤੇ ਅੱਜ ਤੁਸੀਂ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਬੈਠ ਕੇ ਟਾਈਮ ਗੁਜ਼ਾਰਾਂਗੇ। ਤੁਹਾਨੂੰ ਇਹ ਕੰਮ ਲਈ ਮੈਂ ਸਿੰਗਿੰਗ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਵੀਰੇ, ਸਾਨੂੰ ਟੋਟਲੀ ਮਤਲਬ ਅਸੀਂ ਜਦੋਂ 8 ਸਾਲ ਇਹ 8 ਸਾਲ ਦੇ ਸੀ ਤਾਂ ਉਦੋਂ ਤੋਂ ਅਸੀਂ ਸਿੰਗਿੰਗ ਕਰਦੇ ਸੀ।
ਉੱਚੀ ਆਵਾਜ਼ ਥੋੜ੍ਹਾ ਜਿਹਾ।
ਮਤਲਬ ਸਟਾਰਟਿੰਗ ਦੇ ਵਿੱਚ ਸਾਡੇ ਫੈਮਿਲੀ ਦੇ ਵਿੱਚ ਸਟਾਰਟਿੰਗ ਤੋਂ ਹੀ ਸਾਰੇ ਜਾਣੇ ਸਿੰਗਰ ਕਰਦੇ ਨੇ, ਸਿੰਗਿੰਗ ਸੀਗੇ।
ਓਕੇ।
ਜ਼ਿਆਦਾਤਰ ਸਾਰੇ ਇੰਟਰਸਟਿਡ ਸਿੰਗਿੰਗ ਵਿੱਚ ਸੀਗੇ, ਪਰ ਕਿਸੇ ਨੇ ਕਦੇ ਅੱਜ ਤੱਕ ਮਤਲਬ ਬਾਹਰ ਉਹ ਨਹੀਂ ਕੀਤਾ ਸੀ। ਅਤੇ ਉਸ ਤੋਂ ਬਾਅਦ ਮੈਂ ਅਤੇ ਮੇਰੀ ਸਿਸਟਰ, ਮਤਲਬ ਸਾਨੂੰ ਹੋ ਗਿਆ 3 ਸਾਲ, 3 ਜਾਂ 4 ਸਾਲ ਹੋ ਗਏ।
ਓਕੇ।
ਅਸੀਂ ਦੂਜਾ ਜਦੋਂ ਸਾਡੇ ਕੋਈ ਵੀ ਧਨੌਲੇ ਵਿੱਚ ਭੰਡਾਰਾ, ਕੋਈ ਵੀ ਭਜਨ, ਮਤਲਬ ਕੋਈ ਵੀ ਜਗਰਾਤਾ ਵਗੈਰਾ ਹੁੰਦਾ, ਅਸੀਂ ਉੱਥੇ ਜਾ ਕੇ ਉੱਥੇ ਗਾਉਂਦੇ ਹਾਂ, ਜਿਹਦੇ ਨਾਲ ਲੋਕਾਂ ਦੇ ਵਿੱਚ ਸਾਡੀ ਕੁਛ ਜਗ੍ਹਾ ਬਣ ਜਾਂਦੀ ਆ, ਉਹਨਾਂ ਦੇ ਦਿਲ ਦੇ ਵਿੱਚ ਜਗ੍ਹਾ ਬਣ ਜਾਂਦੀ ਆ।
ਹਾਂ, ਜਾਗਰਣ ਵਗੈਰਾ।
ਅਸੀਂ ਚਾਹੁੰਦੇ ਹਾਂ ਵੀ ਅਸੀਂ ਇਸ ਆਵਾਜ਼ ਨੂੰ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਲੋਕਾਂ ਦੇ ਦਿਲਾਂ ਵਿੱਚ ਬਿਠਾਈਏ।
ਹਾਂਜੀ, ਤੁਸੀਂ ਦੇਖਿਆ ਵੀ ਆ ਇਹ ਕਲਚਰ ਆ ਜਿਹੜਾ ਬਹੁਤ ਅੱਗੇ ਚੱਲਦਾ ਆ ਰਿਹਾ ਅੱਜ ਕੱਲ੍ਹ ਮਿਊਜ਼ਿਕ ਇੰਡਸਟਰੀ ਵਿੱਚ ਆਪਾਂ ਦੇਖਦੇ ਹਾਂ। ਤੇ ਇੱਕ ਤੁਸੀਂ ਸਕੂਲ ਟਾਈਮ ਦੇ ਵਿੱਚ ਵੀ ਗਾਉਂਦੇ ਹੋ?
ਹਾਂਜੀ,
ਸਕੂਲ ਟਾਈਮ ਤੁਸੀਂ ਕਿਹੜੇ ਸਕੂਲ ਯੂਜ਼ ਕਰਦੇ ਹੋ?
ਅਸੀਂ ਸਕੂਲ ਆਫ ਐਮੀਨੈਂਸ ਬਰਨਾਲਾ ਵਿੱਚ ਸਾਡੇ ਪ੍ਰਿੰਸੀਪਲ ਸਰ ਹਰੀਸ਼ ਬਾਂਸਲ, ਜੋ ਸਾਨੂੰ ਬਹੁਤ ਹੀ ਜ਼ਿਆਦਾ ਸਪੋਰਟਡ ਕਰਦੇ ਨੇ, ਆਲ ਟੀਚਰਸ ਨੇ ਜਿਹੜੇ ਬਹੁਤ ਜ਼ਿਆਦਾ ਸਪੋਰਟਡ ਕਰਦੇ ਨੇ।
ਓਕੇ।
ਸਾਡੇ ਸਰ ਨੇ ਸਾਨੂੰ ਇੱਥੋਂ ਤੱਕ ਕਿਹਾ ਹੋਇਆ ਵੀ ਜੇਕਰ ਤੁਸੀਂ ਅੱਗੇ ਆਡੀਸ਼ਨ ਦੇਣਾ ਚਾਹੋ ਇੰਡੀਆ ਆਈਡਲ ਵਗੈਰਾ ਵਿੱਚ ਜੋ ਕੰਪੀਟੀਸ਼ਨਸ ਹੁੰਦੇ ਨੇ, ਵੀ ਉਸ ਲਈ ਮੈਂ ਤੁਹਾਨੂੰ ਮੋਹਾਲੀ ਵਗੈਰਾ ਵੀ ਲੈ ਕੇ ਜਾ ਸਕਦਾ ਗਾ।
ਕਦੇ ਪਰਿਵਾਰ ਨੇ ਤੁਹਾਡੀ ਕਿੰਨੀ ਸਪੋਰਟ ਕਰਦੇ ਨੇ ਕੰਮ ਦੇ ਵਿੱਚ?
ਪਾਪਾ ਜ਼ਿਆਦਾ, ਮਤਲਬ ਪਾਪਾ ਜ਼ਿਆਦਾ ਕਰਦੇ ਨੇ, ਮੰਮਾ ਵੀ ਜ਼ਿਆਦਾ ਕਰਦੇ ਨੇ, ਚਾਚੂ ਵਗੈਰਾ ਵੀ, ਮਤਲਬ ਜਿਹੜੇ ਆਲ ਸਾਡੀ ਫੈਮਿਲੀ ਹੈਗੇ, ਉਹਨਾਂ ਦਾ ਜ਼ਿਆਦਾਤਰ ਧਿਆਨ ਸਾਡੇ 'ਤੇ ਹੀ ਆ ਵੀ ਉਹ ਚਾਹੁੰਦੇ ਨੇ ਵੀ ਅਸੀਂ ਵੱਡੇ ਮੁਕਾਮ 'ਤੇ ਪਹੁੰਚੀਏ, ਕਿਉਂਕਿ ਇੱਕ ਦੇ ਨਾਲ ਹੀ ਸਾਰੀ ਫੈਮਿਲੀ ਦਾ ਹੀ ਨਾਮ ਹੁੰਦਾ ਆ।
ਹਾਂਜੀ। ਤੇ ਕਦੇ ਇਹ ਨਹੀਂ ਸੋਚਿਆ ਵੀ ਅਸੀਂ ਅੱਗੇ ਜਾ ਕੇ ਵੀ ਗਾਉਣ ਦਾ ਮੌਕਾ ਦਈਏ?
ਹਾਂਜੀ, ਜ਼ਰੂਰ। ਜਦੋਂ ਅਸੀਂ ਖੁਦ ਇਹੋ ਜਿਹੀ ਜਗ੍ਹਾ 'ਚੋਂ ਨਿਕਲ ਰਹੇ ਹਾਂ, ਇਹੋ ਜਿਹੀ ਜਗ੍ਹਾ ਤੋਂ ਜਾ ਰਹੇ ਹਾਂ, ਫਿਰ ਸਾਡੇ ਤੋਂ ਜੋ ਅੱਗੇ ਟੈਲੈਂਟਡ ਬੱਚੇ ਹੋਣਗੇ, ਪਿੱਛੇ ਹੋਣਗੇ, ਅੱਗੇ ਜਾ ਕੇ ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ ਕਿ ਉਹ ਸਾਡੇ ਤੋਂ ਵੀ ਬਿਹਤਰ ਕਰਕੇ ਦਿਖਾਉਣ।
ਕੋਈ ਇੱਦਾਂ ਦਾ ਸੂਫੀ ਕਵੀ Song ਸੁਣਾਇਓ ਜਿਹੜੇ ਕਿਸੇ ਨੇ ਨਾ ਸੁਣਿਆ ਹੋਵੇ, ਦੋ ਬੋਲ ਸੁਣਨ ਤੇ ਸੁਣ ਕੇ ਭਾਵੁਕ ਹੋ ਜਾਣ।
ਜੋੜਾ ਸੁਣਾ ਦਈਏ ਅਫਸਾਨਾ ਖਾਨ ਦਾ।
ਹਾਂਜੀ।
पहले अपना बनाकर तुम खुद ही लूट गए, खुली आंखों के सामने सब सपने टूट गए। पहले खुद फिर खुदा से जुदा कर गए, पहले खुद फिर खुदा से जुदा कर गए, पहले खुद फिर खुदा से जुदा कर गए। ਇਹ ਜੋੜਾ ਚਾਂਦੀ ਵਾਲਾ ਜੋੜਾ, ਤੇਰਾ ਦਿੱਤਾ ਜੋੜਾ, ਦੱਸ ਕਿੱਦਾਂ ਮੋੜਾਂ। ਇਹ ਜੋੜਾ ਚਾਂਦੀ ਵਾਲਾ ਜੋੜਾ, ਤੇਰਾ ਦਿੱਤਾ ਜੋੜਾ, ਦੱਸ ਕਿੱਦਾਂ ਮੋੜਾਂ। ਓ ਸਾਡਾ ਕੀਤਾ ਨਾ ਲਿਹਾਜ਼ ਵੇ ਤੂੰ ਥੋੜਾ, ਵੇ ਆਸ਼ਿਕ ਬਣਾਉਣ ਵਾਲਿਆ, ਵੇ ਮਿੱਟੀ ਚ ਰਲਾਉਣ ਵਾਲਿਆ, ਵੇ ਆਸ਼ਿਕ ਬਣਾਉਣ ਵਾਲਿਆ, ਵੇ ਮਿੱਟੀ ਚ ਰਲਾਉਣ ਵਾਲਿਆ। ਇਹ ਜੋੜਾ ਚਾਂਦੀ ਵਾਲਾ ਜੋੜਾ, ਤੇਰਾ ਦਿੱਤਾ ਜੋੜਾ। ਉਹ ਜਿਹੜੇ ਟਿਕਦੇ ਨਹੀਂ, ਉਹ ਟਿਕਦੇ ਨਹੀਂ, ਸਾਨੂੰ ਕੀ ਸਮਝਦੇ, ਅਸੀਂ ਵਿਕਦੇ ਨਹੀਂ। ਹਾਂ ਹਾਏ ਮਾਹੀਆ, ਉਹ ਜਿਹੜੇ ਟਿਕਦੇ ਨਹੀਂ, ਉਹ ਟਿਕਦੇ ਨਹੀਂ, ਸਾਨੂੰ ਕੀ ਸਮਝਦੇ, ਅਸੀਂ ਵਿਕਦੇ ਨਹੀਂ। ਸਾਥ ਨਾ ਛੋੜੇਗੀ ਤੇਰੀ ਬਦਨਾਮੀਆਂ, ਸਾਥ ਨਾ ਛੋੜੇਗੀ ਤੇਰੀ ਬਦਨਾਮੀਆਂ, ਸਾਥ ਨਾ ਛੋੜੇਗੀ ਤੇਰੀ ਬਦਨਾਮੀਆਂ। ਤੇਰਾ ਨਾਮ ਸੀ ਮੈਂ ਇੱਕੋ ਬਸ ਰੱਟਿਆ, ਤੇਰਾ ਨਾਮ ਸੀ ਮੈਂ ਇੱਕੋ ਬਸ ਰੱਟਿਆ, ਬਦਨਾਮੀ ਤੋਂ ਸਿਵਾ ਨਾ ਕੁਝ ਖੱਟਿਆ। ਓਏ ਰੱਬ ਅਖਵਾਉਣ ਵਾਲਿਆ, ਵੇ ਮਿੱਟੀ ਚ ਰਲਾਉਣ ਵਾਲਿਆ, ਓਏ ਰੱਬ ਅਖਵਾਉਣ ਵਾਲਿਆ, ਵੇ ਮਿੱਟੀ ਚ ਰਲਾਉਣ ਵਾਲਿਆ। ਇਹ ਜੋੜਾ ਚਾਂਦੀ ਵਾਲਾ ਜੋੜਾ, ਤੇਰਾ ਦਿੱਤਾ ਜੋੜਾ।
ਹਾਂਜੀ, ਸਾਡੇ ਪੇਜ ਦੇ ਉੱਪਰ ਇਹਨਾਂ ਨੇ ਕੁੜੀਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਸਾਡੇ ਆਡੀਅੰਸ ਨੂੰ ਬਹੁਤ ਜ਼ਿਆਦਾ ਘੈਂਟ ਲੱਗੂਗਾ। ਤੇ ਅੱਜ ਆਪਾਂ ਇਹਨਾਂ ਦੇ ਨਾਲ ਕੁਝ ਗੱਲਾਂ ਬਾਤਾਂ ਕਰਦੇ ਕਰਦੇ ਆਪਣਾ ਬਹੁਤ ਟਾਈਮ ਹੋ ਚੁੱਕਿਆ ਤੇ ਆਪਾਂ ਇਹਨਾਂ ਥੋੜਾ ਸਮਾਂ ਹੋਰ ਲਵਾਂਗੇ ਤੇ ਫਿਰ ਕਰਦੇ ਆਪਾਂ ਗੱਲਬਾਤ ਅਗਲੀ ਮਿਊਜ਼ਿਕ ਬਾਰੇ। ਹਾਂਜੀ, ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੀ ਫੈਮਿਲੀ ਵਿੱਚ ਕੋਈ ਹੋਰ ਵੀ ਗਾਉਂਦੇ ਨੇ?
ਹਾਂਜੀ, ਸਾਡੇ ਪਾਪਾ ਗਾਉਂਦੇ ਨੇ, ਸਾਡੇ ਚਾਚੂ ਵੀ ਗਾਉਂਦੇ ਨੇ।
ਓਕੇ।
ਮਤਲਬ ਸਾਡੇ ਆਲ ਟਾਈਮ, ਮਤਲਬ ਜਿੰਨੇ ਵੀ ਸਾਡੇ ਫੈਮਿਲੀ ਮੈਂਬਰਸ ਨੇ, ਸਾਡੇ ਚਾਚੂ, ਬੂਆ ਵਗੈਰਾ ਸਭ ਹੀ ਸਿੰਗਿੰਗ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟਡ ਨੇ। ਸਟਾਰਟਿੰਗ ਦੇ ਵਿੱਚ ਹੀ ਸਾਰੇ ਗਾਉਂਦੇ ਸੀ।
ਤੁਸੀਂ ਅੱਜ ਕੱਲ ਜਿਵੇਂ ਸੂਫੀ ਕਾਵਿ ਗਾਉਂਦੇ ਨੇ ਮਾਸਟਰ ਸਲੀਮ ਜੀ, ਹੋ ਗਏ, ਜੀ ਖਾਨ ਵਗੈਰਾ ਹੋ ਗਏ ਆ। ਤੁਸੀਂ ਕਦੇ ਐਦਾਂ ਦੇ ਸਿੰਗਰਾਂ ਨੂੰ ਸਪੋਰਟ ਨਹੀਂ ਕੀਤਾ, ਜਿਵੇਂ ਮੰਨ ਕੇ ਆਪਣਾ ਸਤਿੰਦਰ ਸਰਤਾਜ ਜੀ ਹੋ ਗਏ?
ਹਾਂਜੀ, ਮਤਲਬ ਜ਼ਿਆਦਾਤਰ ਅਸੀਂ ਜਿਹੜੇ ਪਿਛਲੇ ਸਿੰਗਰ ਹੁੰਦੇ ਨੇ, ਜਿਹੜੇ ਸੂਫੀ ਕਲਾਕਾਰ ਰਹੇ ਨੇ, ਜਿਵੇਂ ਨਸਰਤ ਅਲੀ ਖਾਨ ਜੀ, ਰਾਹਤ ਫਤਿਹ ਅਲੀ ਖਾਨ, ਅਸੀਂ ਇਹੋ ਜਿਹੀ ਚੀਜ਼ਾਂ ਦੇ ਵਿੱਚ ਜ਼ਿਆਦਾਤਰ ਰਹੇ ਆਂਗੇ, ਕਵਾਲੀਆਂ ਵਗੈਰਾ ਗਾਉਂਦੇ ਰਹੇ ਹਾਂ। ਸਾਨੂੰ ਇਹੋ ਜਿਹੀਆਂ ਚੀਜ਼ਾਂ ਹੀ ਜ਼ਿਆਦਾਤਰ ਮਤਲਬ ਦਿਲ ਨੂੰ ਛੂੰਹਦੀਆਂ ਵੀ ਨੇ ਤੇ ਗਾਉਣ ਵਿੱਚ ਵੀ ਸਾਨੂੰ ਮਜ਼ਾ ਆਉਂਦਾ ਉਸ।
ਤੁਸੀਂ ਆਡੀਅੰਸ ਲਈ ਕੋਈ ਸਰਤਾਜ ਸਾਹਿਬ ਦਾ ਗਾਣਾ ਗਾ ਸਕਦੇ ਹੋ?
ਕਿਹਦਾ?
ਸਰਤਾਜ ਜੀ ਦਾ, ਸਤਿੰਦਰ ਸਰਤਾਜ ਜੀ ਦਾ।
ਸਰਤਾਜ ਜੀ ਦਾ। ਸਤਿੰਦਰ ਸਰਤਾਜ ਜੀ ਦਾ।
ਕੋਈ ਵੀ ਗਾਣਾ, ਉਹਦੇ ਸਾਰੇ ਗਾਣੇ ਪਰਿਵਾਰਕ ਗਾਣੇ ਨੇ।
ਗੁਰਮੁਖੀ ਦਾ ਬੇਟਾ।
ਹਾਂ, ਗੁਰਮੁਖੀ ਦਾ ਬੇਟਾ।
ਹੋ ਜਿਹਨੂੰ
ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਕਰਤੇ ਨੇ ਬਖਸ਼ੀ
ਕਵਿਤਾ।
ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਸੁਰਤਾਜ ਨਾਮ ਦੇ ਕੇ ਉਹਨੂੰ ਖੋਲਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋੜਦੇ ਨੇ ਅੱਖਰ। ਵੇ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਤੁਹਾਨੂੰ ਖੇਲਣੇ ਨੂੰ ਮਿਲ ਗਏ ਆ ਬੜੀ ਲੋੜ ਦੇ ਨੇ ਅੱਖਰ। ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਤੁਹਾਨੂੰ ਖੇਲਣੇ ਨੂੰ ਮਿਲ ਗਏ ਆ ਬੜੀ ਲੋੜ ਦੇ ਨੇ ਅੱਖਰ। ਫੁੱਲਾਂ ਨੂੰ ਕੌਣ ਦੱਸੇ ਕਿ ਤੁਹਾਨੂੰ ਦਾਨ ਚ ਮਿਲੇ ਨੇ, ਫੁੱਲਾਂ ਨੂੰ ਕੌਣ ਦੱਸੇ ਕਿ ਤੁਹਾਨੂੰ ਦਾਨ ਚ ਮਿਲੇ ਨੇ, ਜਿਹੜੇ ਟਿੱਬਿਆਂ ਤੇ ਟਹਿ ਕੇ ਉਹਨੂੰ ਖੋਰਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋੜ ਦੇ ਨੇ ਅੱਖਰ। ਜਿਵੇਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਤੁਹਾਨੂੰ ਖੇਲਣੇ ਨੂੰ ਮਿਲ ਗਏ ਆ ਬੜੀ ਲੋੜ ਦੇ ਨੇ ਅੱਖਰ।
ਹਾਂਜੀ, ਇਹਨਾਂ ਨੇ ਤੁਹਾਡੇ ਨਾਲ ਗੁਰਮੁਖੀ ਦਾ ਜਿਹੜਾ ਬੇਟਾ ਗਾਣਾ Song ਸਾਂਝਾ ਕਰਿਆ, ਤੁਹਾਨੂੰ ਕਿੱਦਾਂ ਲੱਗਿਆ ਹੋਊਗਾ? ਤੁਹਾਡੇ ਦਿਲ ਨੂੰ ਬਹੁਤ ਸੋਹਣਾ ਲੱਗਿਆ ਹੋਊ, ਮੈਨੂੰ ਪਤਾ ਇਹਨਾਂ ਦੀ ਨੰਨੀ ਸੀ ਪਿਆਰੀ ਸੀ ਆਵਾਜ਼ ਆ। ਕੋਈ ਅੱਜ ਪਰਿਵਾਰ ਬਾਰੇ ਕੋਈ ਗੱਲਾਂ ਬਾਤਾਂ ਕਰਨਾ ਚਾਹੁੰਦੇ ਹੋ ਤੁਸੀਂ?
ਪਰਿਵਾਰ ਬਾਰੇ ਬਸ।
ਤੁਸੀਂ ਕਦੇ ਸਕੂਲ ਟਾਈਮ ਦੇ ਵਿੱਚ ਗਾਇਆ?
ਹਾਂਜੀ, ਕਾਫੀ ਵਾਰ।
ਤੇ ਕਦੇ ਸਟੇਜ ਦੇ ਮੰਚ ਉੱਪਰ ਕੋਈ ਵੀ ਆਪਣੇ ਦਸਹਿਰਾ ਵਗੈਰਾ ਪ੍ਰੋਗਰਾਮ ਹੁੰਦੇ, ਇਦਾਂ ਗਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂਜੀ, ਜ਼ਰੂਰ। ਸਾਡੇ ਮਤਲਬ ਸਕੂਲ ਦੇ ਵਿੱਚ ਵੀ ਜਦੋਂ ਕੰਪੀਟੀਸ਼ਨ ਹੁੰਦੇ ਨੇ, ਸਟੇਜ ਤੇ ਗਾਉਣਾ ਹੁੰਦਾ, ਉਦੋਂ ਗਾਇਆ ਬਹੁਤ ਵਾਰ।
ਤੇ ਜਦੋਂ ਸਾਡੇ ਧਨੌਲੇ ਵਿੱਚ ਵੀ ਕਈ ਵਾਰ ਆਪਣੇ ਜਦੋਂ ਜਗਰਾਤੇ ਵਗੈਰਾ ਹੁੰਦੇ ਨੇ, ਉਦੋਂ ਸਟੇਜ ਲੱਗੇ ਹੁੰਦੇ ਨੇ, ਬੜੇ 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 ਕਲਾਕਾਰ ਆਏ ਹੁੰਦੇ ਨੇ। ਉਹਨਾਂ ਨਾਲ ਉਹ ਜਦੋਂ ਗਾਉਂਦੇ ਨੇ, ਖੁਦ ਨੂੰ ਵੀ ਇੰਜ ਇੰਜ ਲੱਗਦਾ ਕਿ ਅਸੀਂ ਵੀ ਗਾਈਏ ਉੱਥੇ ਜਾ ਕੇ। ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਫਰਮਾਇਸ਼ ਪਾਉਂਦੇ ਹਾਂ। ਉਹ ਸਿੰਗਰ ਬਹੁਤ ਹੀ ਜ਼ਿਆਦਾ, ਮੈਂ ਬਹੁਤ ਹੀ ਸਤਿਕਾਰਯੋਗ ਉਹਨਾਂ ਦਾ ਕਿ ਉਹ ਸਾਨੂੰ ਕੁਝ ਸਮਾਂ ਦਿੰਦੇ ਨੇ ਸਾਡੀ ਕਲਾਕਾਰੀ ਦਿਖਾਉਣ ਦਾ। ਉਸ ਸਟੇਜ 'ਤੇ ਅਸੀਂ ਜਾ ਕੇ ਗਾਉਂਦੇ ਹਾਂ, ਸਭ ਦੇ ਦਿਲਾਂ ਨੂੰ ਭਾਉਂਦੇ ਹਾਂ। ਉਹ ਕਲਾਕਾਰ ਵੀ ਸਾਨੂੰ ਮਤਲਬ ਅਸ਼ੀਸ਼ਾਂ ਦੇ ਕੇ ਜਾਂਦੇ ਨੇ ਵੀ ਤੁਸੀਂ ਅੱਗੇ ਜਾ ਕੇ ਬਹੁਤ ਕੁਝ ਕਰੋਗੀਆਂ।
ਕੋਈ ਇਹੋ ਜਿਹੇ ਪਰਿਵਾਰ ਦੇ ਵਿੱਚ ਮਜਬੂਰੀਆਂ ਹੁੰਦੀਆਂ ਨੇ ਜਿਹੜੇ ਕਿ ਕਲਾ ਨੂੰ ਅੱਗੇ ਨਹੀਂ ਆਉਣ ਦਿੰਦੀਆਂ। ਅੱਜ ਕੁਝ ਕੁ ਐਸੇ ਮਨ ਭਾਵੁਕ ਵੀ ਹੁੰਦੇ ਨੇ ਜਿਹੜੇ ਪਰ ਲੋਕਾਂ ਦੇ ਸਾਹਮਣੇ ਨਹੀਂ ਸ਼ੇਅਰ ਕਰ ਸਕਦੇ ਹੁੰਦੇ। ਅੱਜ ਇਹਨਾਂ ਦੀ ਇੱਕ ਆਵਾਜ਼ ਆ ਜਿਹੜੀ ਆਪਾਂ ਦੇਖੀ ਆ, ਮੈਂ ਪਹਿਲਾਂ ਇੱਕ ਸਾਲ ਪਹਿਲਾਂ ਦੀ ਆਵਾਜ਼ ਚੈੱਕ ਕਰੀ ਸੀ ਤੇ ਅੱਜ ਤੇ ਮੈਂ ਇੱਕ ਸਾਲ ਬਾਅਦ ਦੁਬਾਰਾ ਫੇਰ ਆਇਆ ਉਸੇ ਦਿਨ ਤੇ ਉਸੇ ਤਰੀਕ ਅੱਜ। ਤੇ ਅੱਜ ਇਹਨਾਂ ਦੇ ਨਾਲ ਮੁਲਾਕਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਦੇ ਨਾਲ ਇੱਕ ਆਡੀਓ ਸ਼ੋਅ ਸਾਂਝਾ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਅਸੀਂ ਮੁਬਾਰਕਬਾਦ, ਸਤਿ ਸ਼੍ਰੀ ਅਕਾਲ ਕਹਾਂਗੇ। ਇੱਕ ਗਾਣਾ ਉਸ ਨਾਲ ਤੁਹਾਨੂੰ ਵਧੀਆ ਜਿਹਾ ਪਿਆਰਾ ਜਿਹਾ।
ਅੰਮੀ ਸੁਣਾ ਦੀ।
ਹਾਂਜੀ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੈਨੂੰ ਜ਼ਿੰਦਗੀ ਚ ਮੋੜਨਾ ਏ ਮੈਂ। ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੈਨੂੰ ਜ਼ਿੰਦਗੀ ਚ ਮੋੜਨਾ ਏ ਮੈਂ। ਹਾਏ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੈਨੂੰ ਜ਼ਿੰਦਗੀ ਚ ਮੋੜਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਕਿੱਥੇ ਲੱਭਾਂ ਤੈਨੂੰ ਨੀ, ਤਾਰੇ ਕਿੰਨੇ ਸਾਰਿਆ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਕਿੱਥੇ ਲੱਭਾਂ ਤੈਨੂੰ ਨੀ, ਤਾਰੇ ਕਿੰਨੇ ਸਾਰਿਆ। ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸਦੇ, ਤੇਰਾ ਸ਼ਾਲ ਮੂੰਹ ਉੱਤੇ ਓੜਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਅੰਮੀ ਮੇਰੀ, ਹੋ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਹਾਂਜੀ, ਸਾਡੇ ਚੈਨਲ ਦੇ ਉੱਪਰ ਤੁਹਾਨੂੰ ਇੰਨਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਸਾਡੇ ਚੈਨਲ ਤੇ ਆ ਕੇ ਕਿੱਦਾਂ ਲੱਗਿਆ ਜੀ?
ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਮਤਲਬ ਸਾਨੂੰ ਦੋਨਾਂ ਨੂੰ ਬਹੁਤ ਅੱਛਾ ਲੱਗਿਆ, ਬਹੁਤ ਹੀ ਜ਼ਿਆਦਾ ਮਤਲਬ ਅੱਛਾ ਲੱਗਿਆ ਵੀ ਅਸੀਂ ਸਭ ਨੂੰ ਦੱਸ ਸਕਦੇ ਹਾਂ ਆਪਣੀ ਵੀ ਅੱਗੇ ਜਾ ਕੇ ਆਡੀਅੰਸ ਸਾਡੇ ਇਸ ਗੀਤ ਨੂੰ, ਸਾਡੀ ਆਵਾਜ਼ ਨੂੰ ਅੱਗੇ ਅੱਗੇ ਪਹੁੰਚਾਵੇ। ਸਾਨੂੰ ਸ਼ੇਅਰ ਕਰਿਓ, ਇਸ ਚੈਨਲ ਨੂੰ ਜ਼ਿਆਦਾ ਸ਼ੇਅਰ ਕਰਿਓ ਹਰ ਇੱਕ ਜਗ੍ਹਾ ਤੇ ਕਿ ਅਸੀਂ ਅੱਗੇ ਜਾ ਕੇ ਵੀ ਆਪਣੀ ਆਵਾਜ਼ ਨੂੰ ਪਹੁੰਚਾ ਸਕੀਏ। Thank you so much.
ਹਾਂਜੀ, ਸਾਡੇ ਚੈਨਲ ਦੇ ਉੱਪਰ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਅੱਜ ਇੰਨਾ ਮੌਕਾ ਦਿੱਤਾ। ਤੇ ਅੱਜ ਅਸੀਂ ਇਸ ਤੋਂ ਬਾਅਦ ਅਸੀਂ ਤੁਹਾਡਾ ਵੀਡੀਓ ਦੇ ਉੱਪਰ YouTube ਦੇ ਪੇਜ ਦੇ ਉੱਪਰ ਲਿੰਕ ਪਾਵਾਂਗੇ। ਤੁਹਾਡੀ Instagram page ਨੂੰ ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਨੇ, ਤੁਸੀਂ ਉਦਾਂ ਹੀ ਪਿਆਰ ਦੇਣਾ। ਤਖਤ ਲਈ ਰੱਬ ਰਾਖਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।